ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ mansa ਅਦਾਲਤ ਨੇ ਵੱਡਾ ਫੈਸਲਾ ਲਿਆ ਹੈ। ਅਦਾਲਤ ਨੇ lawrence bishnoi, jaggu bhagwanpuria ਸਮੇਤ ਸਾਰੇ 27 ਮੁਲਜ਼ਮਾਂ ਖਿਲਾਫ ਦੋਸ਼ ਆਇਦ ਕਰ ਦਿੱਤੇ ਨੇ। ਇੰਨਾ ਹੀ ਨਹੀਂ, ਸੈਸ਼ਨ ਕੋਰਟ ਨੇ lawrence bishnoi ਅਤੇ jaggu bhagwanpuria ਦੀ ਉਸ ਅਰਜ਼ੀ ਨੂੰ ਵੀ ਰੱਦ ਕਰ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ ਸੀ। ਹੁਣ 20 ਮਈ ਤੋਂ ਇਸ ਕੇਸ ਦੀ ਰੈਗੂਲਰ ਸੁਣਵਾਈ ਹੋਵੇਗੀ। ਮੀਡੀਆ ਨਾਲ ਗੱਲਬਾਤ ਕਰਦਿਆਂ balkaur singh ਦੇ ਵਕੀਲ ਸਤਿੰਦਰ ਮਿੱਤਲ ਨੇ ਦੱਸਿਆ ਕਿ ਸੁਣਵਾਈ ਦੌਰਾਨ 5 ਤੋਂ 6 ਘੰਟੇ ਤੱਕ ਦਲੀਲਾਂ ਰੱਖੀਆਂ ਗਈਆਂ, ਜਿਸ ਤੋਂ ਬਾਅਦ ਅਦਾਲਤ ਨੇ ਸਾਰੇ ਮੁਲਜ਼ਮਾਂ ਖਿਲਾਫ ਦੋਸ਼ ਆਇਦ ਕਰ ਦਿੱਤੇ ਨੇ।
ਅੱਜ ਦਾ ਦਿਨ ਮੈਂ ਜੇ ਬੜਾ ਸਕੂਨ ਦੇਣ ਵਾਲਾ ਸੀ, ਕਿਉਂਕਿ ਅੱਜ ਪਹਿਲੀ ਵਾਰ ਮਨ ਨੂੰ ਕੁਛ ਰਾਹਤ ਮਿਲੀ ਹੈ ਵੀ ਘੱਟੋ ਘੱਟ ਤੱਕ 24 ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਹੈ ਤੇ ਅਗਲੀ ਡੇਟ ਹੈ ਜਿਹੜੀ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਔਰ ਬੜੀ ਨੇੜੇ ਤਰੀਕ ਪਾਈ ਹੈ ਕਿ ਨਹੀਂ ਸੀ ਆਪਣੀ 20/5, 20/5 ਡੇਟ ਹੈ ਤੇ ਉਹ 'ਤੇ ਗਵਾਹੀ ਸਟਾਰਟ ਹੋ ਜੂਗੀ।
20/5। 20/5।
ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ, ਜੱਗੂ ਨੇ, ਲਾਰੈਂਸ ਨੇ ਤੇ ਦੋ ਦੋਸ਼ੀ ਹੋਰ ਸੀ, ਤਾਂ ਉਹ ਸਾਰੀਆਂ ਹੀ ਐਪਲੀਕੇਸ਼ਨਾਂ ਜੱਜ ਸਾਹਿਬ ਨੇ ਡਿਸਮਿਸ ਕੀਤੀਆਂ ਨੇ ਤੇ ਚਾਰਜ ਫਰੇਮ ਕਰਨ ਦੇ ਆਰਡਰ ਕੀਤੇ ਨੇ।
ਅੱਜ ਜਿਹੜੀ ਡੇਟ ਸੀਗੀ, ਉਹ 'ਚ ਜਿਹੜੇ ਚਾਰ ਦੋਸ਼ੀਆਂ ਨੇ ਜਿਹੜੀ ਆਪਣੀ ਬੇਗੁਨਾਹੀ ਦੀ ਜਿਹੜੀ ਐਪਲੀਕੇਸ਼ਨ ਮੂਵ ਕੀਤੀ ਸੀ, lawrence bishnoi, jaggu bhagwanpuria, Charanjit ਚੇਤਨ ਤੇ ਜਗਤਾਰ ਸਿੰਘ। ਸਭ ਤੋਂ ਪਹਿਲਾਂ ਮਾਨਯੋਗ ਅਦਾਲਤ ਨੇ ਉਸ ਐਪਲੀਕੇਸ਼ਨ ਤੇ ਜਿਹੜੇ ਹੈਗੇ ਆ ਡਿਫੈਂਸ ਲਾਇਰ ਤੇ ਪ੍ਰੋਸੀਕਿਊਸ਼ਨ ਏਜੰਸੀ ਤੋਂ ਤੇ ਆਰਗੂਮੈਂਟ ਸੁਣੇ। ਸੁਣਨ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਉਹ ਐਪਲੀਕੇਸ਼ਨ ਆਪਣੀਆਂ ਜਿਹੜਾ ਜੱਜ ਉਹਨਾਂ ਨੇ ਆਰਡਰ 'ਚ ਜੋ ਲਿਖਾਇਆ ਹੈਗਾ, ਉਹ ਸਾਰਾ ਇਨ ਡਿਟੇਲ ਆਰਡਰ ਪਾ ਕੇ ਜਿਹੜੀਆਂ ਚਾਰੋਂ ਐਪਲੀਕੇਸ਼ਨਾਂ ਜਿਹੜੀਆਂ ਹੈਗੀਆਂ ਉਹ ਡਿਸਮਿਸ ਕਰ ਦਿੱਤੀਆਂ ਗਈਆਂ ਨੇ। ਉਸ ਤੋਂ ਬਾਅਦ ਉਹਨਾਂ ਨੇ ਮੇਨ ਜਿਹੜਾ ਹੈਗਾ ਜਿੰਨੇ ਵੀ ਇਸ 'ਚ 27 ਨੰਬਰ ਆਫ ਜਿਹੜੇ ਅਕਿਊਜ਼ ਨੇ, ਉਹਨਾਂ ਦੇ ਸੰਬੰਧ 'ਚ ਵੱਖਰੇ ਵੱਖਰੇ ਤੌਰ 'ਤੇ ਪ੍ਰੋਸੀਕਿਊਸ਼ਨ ਏਜੰਸੀ ਤੋਂ ਉਹਨਾਂ ਦਾ ਰੋਲ, ਉਹਨਾਂ ਤੋਂ ਰਿਕਵਰ ਕੀ ਹੋਇਆ, ਇਨ ਲੈਂਥੀ I think ਕਿ 4-5 ਘੰਟੇ ਦਾ ਜਿਹੜਾ ਹੈਗਾ ਉੱਤੇ ਐਡਰੈਸ ਕੀਤਾ ਗਿਆ ਕੋਰਟ ਨੂੰ, ਆਰਗੂਮੈਂਟ ਹੋਏ ਉਸ 'ਤੇ ਕਿ ਇਹਨਾਂ 'ਤੇ ਚਾਰਜ ਕਿਉਂ ਫਰੇਮ ਹੋਣੇ ਬਣਦੇ ਆ ਤੇ ਡਿਫੈਂਸ ਕਾਉਂਸਲ ਨੇ ਜਿਹੜਾ ਹੈਗਾ ਆਪਦਾ ਪੱਖ ਰੱਖਿਆ। ਤਾਂ ਕਾਫੀ ਲੈਂਥੀ ਆਰਗੂਮੈਂਟ ਹੋਣ ਤੋਂ ਬਾਅਦ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਸਾਰੇ ਦੋਸ਼ੀਆਂ 'ਤੇ ਜਿਹੜਾ ਚਾਰਜ ਫਰੇਮ ਕੀਤੇ ਅੰਡਰ ਸੈਕਸ਼ਨ 302, 307, 341, 326, 148, 149, 427, 120 B, 473, 212, 201, 25 arm act ਤੇ 52 ਪ੍ਰਿਜ਼ਨ ਐਕਟ। ਐਕਸੈਪਟ ਉਹਨਾਂ ਨੇ ਜਿਹੜਾ ਸੈਕਸ਼ਨ 109 ਹੈਗਾ ਉਹਦਾ ਚਾਰਜ ਨਹੀਂ ਲਾਇਆ। ਬਾਕੀ ਸਾਰੇ ਦੋਸ਼ੀਆਂ ਤੇ ਜਿਵੇਂ ਜਿਵੇਂ ਉਹਨਾਂ ਦਾ ਜਿਹੜਾ ਜਿਹੜਾ ਰੋਲ ਸੀਗਾ, ਜਿਨ੍ਹਾਂ ਤੋਂ ਇਲੀਗਲ ਹਥਿਆਰ ਰਿਕਵਰ ਹੋਏ ਸੀਗੇ, ਉਹਨਾਂ ਨੂੰ ਆਰਮ ਐਕਟ ਦੇ ਅੰਦਰ ਚਾਰਜ ਵੀ ਫਰੇਮ ਕੀਤੇ ਗਏ। 120 ਬੀ ਦੇ ਸਾਰੇ ਦੋਸ਼ੀਆਂ ਦੇ ਖਿਲਾਫ, 302 ਔਰ ਸਾਰੇ ਦੋਸ਼ੀਆਂ ਦੇ ਖਿਲਾਫ ਜਿਹੜਾ ਹੈਗਾ ਇਨ ਡਿਟੇਲ ਜਿਹੜਾ ਹੈਗਾ ਚਾਰਜ ਸ਼ੀਟ ਜਿਹੜਾ ਉਹਨਾਂ ਨੇ ਆਰਡਰ ਕੀਤੇ ਹੈਗੇ ਆ। ਤੇ ਮਾਨਯੋਗ ਅਦਾਲਤ ਨੇ ਜਿਹੜਾ ਹੁਣ 20/5/2024 ਤੇ ਡੇਟ ਹੈਗੀ ਜਿਹੜੀ ਉਹ ਗਵਾਹੀ ਤੇ ਨਿਸ਼ਚਿਤ ਕਰ ਦਿੱਤੀ ਗਈ ਹੈ।
ਇਹਦਾ ਹੁਣ ਪ੍ਰੋਸੀਜਰ ਕੀ ਹੋਏਗਾ? ਜਿਹੜਾ ਚਾਰਜ ਫਰੇਮ ਹੋ ਗਏ ਹੁਣ 27 ਦੇ ਤੇ ਕੁਝ ਕੁ ਬੰਦੇ ਹਜੇ ਵੀ ਅਰੈਸਟ ਕਰਨੇ ਬਾਕੀ ਹੈ, ਇਹਨਾਂ ਦਾ ਪ੍ਰੋਸੀਜਰ ਕਿਵੇਂ ਹੋਏਗਾ?
ਉਹ ਜਿਹੜੇ ਜਿਨ੍ਹਾਂ ਦੋਸ਼ੀਆਂ ਦੀ ਹਲੇ ਜਿਹੜੇ ਅਰੈਸਟ ਬਾਕੀ ਹੈਗੀ ਹੈ, ਉਹ ਤਾਂ ਇੰਟਾਇਰਲੀ ਪ੍ਰੋਸੀਕਿਊਸ਼ਨ ਜਿਹੜਾ ਹੈਗਾ ਇਨਵੈਸਟੀਗੇਸ਼ਨ ਏਜੰਸੀ ਦੇਖੇਗੀ ਉਹਨੂੰ। ਜੇ ਉਹਨਾਂ 'ਚ ਕੋਈ ਅਰੈਸਟ ਹੁੰਦਾ ਹੈਗਾ ਤਾਂ ਜਿਵੇਂ ਪਹਿਲਾਂ ਦੋਸ਼ੀਆਂ ਦੇ ਸਪਲੀਮੈਂਟਰੀ ਚਲਾਨ ਪੇਸ਼ ਹੋਏ ਆ, ਉਹ ਟੂ ਕੋਰਟ ਚਲਾਨ ਪੇਸ਼ ਹੋ ਜਾਣਗੇ ਜਦੋਂ ਵੀ ਉਹ ਅਰੈਸਟ ਹੁੰਦੇ ਆ ਜਾਂ ਉਹਨਾਂ ਖਿਲਾਫ ਕੋਈ ਆਉਂਦਾ ਹੈਗਾ ਸਿਸਟਮ। ਉਸ ਤੋਂ ਪਹਿਲਾਂ ਕਿ ਕੋਰਟ ਦੇ ਵਿੱਚ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਬਿਲਕੁਲ ਸ਼ੁਰੂ ਹੋ ਗਈਆਂ ਨੇ। ਉਹ ਆਰਡਰ 'ਚ ਦੇਖਾਂਗੇ ਕਿ 20 ਤਰੀਕ ਨੂੰ ਕਿਹੜੇ ਕਿਹੜੇ ਸਪੈਸੀਫਿਕ ਜੇ ਜੱਜ ਸਾਹਿਬ ਨੇ ਆਰਡਰ ਕੀਤਾ ਹੋਇਆ ਕਿ ਕਿਹੜੇ ਕਿਹੜੇ ਲਿਸਟ ਆਫ ਗਵਾਹਾਂ ਦੇ ਨੰਬਰ ਦੇ ਅਕੋਰਡਿੰਗ ਵੀ ਕਿਹੜੇ ਕਿਹੜੇ ਗਵਾਹਾਂ ਨੂੰ ਉਹਨਾਂ ਨੇ ਸੰਮਨ ਕੀਤਾ ਹੈਗਾ, ਤਾਂ ਉਹਨਾਂ ਦੀ ਨੈਚੁਰਲੀ ਹੈਗੀ ਜਿਹੜੀ 20/5/2024 ਨੂੰ ਹੈਗੀ ਜਿਹੜੀ ਗਵਾਹੀ ਹੋਏਗੀ। ਤੇ ਉਸ ਤੋਂ ਬਾਅਦ ਇੱਦਾਂ ਹੀ, ਕਿਉਂਕਿ ਇਹਦੇ ਵਿੱਚ I think 146 first ਚਲਾਨ ਜਿਹੜਾ ਮੇਨ ਚਲਾਨ ਪੇਸ਼ ਹੋਇਆ ਸੀ, ਉਹ 'ਚ ਗਵਾਹ ਨੇ ਤੇ ਤਿੰਨ ਜਿਹੜੇ ਹੈਗੇ ਇਹ 'ਚ ਸਪਲੀਮੈਂਟਰੀ ਚਲਾਨ ਪੇਸ਼ ਹੋਏ, ਤਾਂ I think ਕਿ 150 ਦੇ ਨੰਬਰ ਆਫ ਜਿਹੜੇ ਹੈਗੇ ਵਿਟਨੈਸ ਦੇ ਵਿੱਚ ਹੈਗੇ ਆ। ਤਾਂ ਉਹ ਪ੍ਰੋਸੀਕਿਊਸ਼ਨ ਏਜੰਸੀ ਕਿਹੜੇ ਗਵਾਹਾਂ ਨੂੰ ਕਰਾਏਗੀ ਕਿ ਉਹਨਾਂ ਦੀ ਗਵਾਹੀ ਜਿਹੜੀ ਮੇਨ ਇੰਪੋਰਟੈਂਟ ਹੈਗੀ ਹੈ ਕਿ ਉਹਨਾਂ ਨੂੰ ਕਨਵਿਕਟ ਕੀਤਾ ਜਾ ਸਕੇ, ਉਹ ਇਨ ਫਰਦਰ ਅਗਲੀਆਂ ਡੇਟਾਂ 'ਤੇ ਪਤਾ ਲੱਗ ਜਾਏਗਾ ਕਿ ਕਿਹੜੇ ਕਿਹੜੇ ਵਿਟਨੈਸ ਨੂੰ ਕੋਰਟ ਕਦੋਂ ਕਾਲ ਕਰਦੀ ਹੈ। ਤੇ ਗਵਾਹੀ ਨਿਸ਼ਚਿਤ ਹੀ ਸਟਾਰਟ ਹੋ ਗਈ ਹੈ। ਜਿਵੇਂ ਆਪਾਂ ਕਰ ਰਹੇ ਸੀਗੇ ਕਿ ਡਿਲੇ ਹੋ ਰਿਹਾ ਦੋਸ਼ੀਆਂ ਵੱਲੋਂ, ਕਦੇ ਕੋਈ ਐਪਲੀਕੇਸ਼ਨ ਲੱਗ ਗਈ, ਕਦੇ ਕੋਈ, ਇਹ ਚਲੋ ਉਹਨਾਂ ਦਾ ਰਾਈਟ ਸੀਗਾ, ਪਰ ਅੱਜ ਫਾਈਨਲੀ ਹੈਗਾ ਜਿਹੜਾ ਉਹ ਐਪਲੀਕੇਸ਼ਨ ਹੈ ਜਿਹੜੀ ਹੈਗੀ ਡਿਸਮਿਸ ਕਰਕੇ ਚਾਰਜ ਫਰੇਮ ਕਰਕੇ ਜਿਹੜਾ ਇਹ ਕੇਸ ਹੈ ਅੱਜ ਪੂਰੇ 24 ਮਹੀਨਿਆਂ ਬਾਅਦ ਜਿਹੜਾ ਹੈਗਾ ਇਹਨੂੰ ਇੱਕ ਤੁਰ ਪਿਆ, ਕਹਿਣ ਦਾ ਮਤਲਬ ਕਿ ਐਵੀਡੈਂਸ ਸਟਾਰਟ ਹੋ ਗਈ ਹੈ।
ਜ਼ਿਕਰ ਖਾਸ ਹੈ ਕਿ 29 ਮਈ 2022 ਦੀ ਸ਼ਾਮ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦਾ ਸਰੇਆਮ ਕਤਲ ਕਰ ਦਿੱਤਾ ਗਿਆ ਸੀ। mansa ਦੇ ਪਿੰਡ ਜਵਾਹਰ ਕੇ ਨੇੜੇ ਗੋਲੀਆਂ ਮਾਰ ਕੇ ਸਿੱਧੂ ਦਾ ਕਤਲ ਕੀਤਾ ਗਿਆ ਸੀ। ਸਿੱਧੂ ਮੂਸੇਵਾਲੇ ਦੇ ਮਾਪੇ ਅੱਜ ਵੀ ਆਪਣੇ ਪੁੱਤਰ ਦੇ ਲਈ ਇਨਸਾਫ ਦੀ ਲੜਾਈ ਲੜ ਰਹੇ ਨੇ।